ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ!
ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਡਾਕਟਰ ਅਜੇ ਗੁਪਤਾ ਜੀ ਡਾਕਟਰ ਅਜੇ ਗੁਪਤਾ ਜੀ
ਜਿੰਦਾਬਾਦ! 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 ਜਿੰਦਾਬਾਦ!
ਜ਼ਮੀਨਾਂ ਜਿਹੜੀਆਂ ਸੀਗੀਆਂ, ਜਿਹੜੀਆਂ ਉਹਨਾਂ ਨੇ ਦੱਬ ਕੇ ਬੈਠੇ ਸੀਗੇ। ਉਹਦੇ ਬਾਅਦ NRI meeting ਕਰਾਈਆਂ ਇਹਨਾਂ ਨੇ। ਉਹਦੇ ਬਾਅਦ ਜੇ ਅਗਰ ਆਪਣੀ ਸਾਫ਼ ਕਰ ਦਿੱਤੇ, ਤੁਹਾਨੂੰ ਅਸੀਂ ਮੁਹੱਲਾ ਕਲੀਨਿਕਸ ਬਣਾ ਕੇ ਦਿੱਤੀਆਂ, ਸਕੂਲ ਆਫ ਐਮੀਨੈਂਸ ਬਣਾ ਕੇ ਦਿੱਤੇ, ਸੜਕ ਸੁਰੱਖਿਆ ਫੋਰਸ ਸ਼ੁਰੂ ਕੀਤੀ। ਫਰਿਸ਼ਤੇ ਜਿਹੜੀ ਸਕੀਮ ਦਿੱਲੀ ਦੇ ਵਿੱਚ ਸੀਗੀ ਕਿ ਕੋਈ ਅਗਰ ਐਕਸੀਡੈਂਟ ਹੋ ਜਾਂਦਾ, ਅਗਰ ਉਹਨੂੰ ਕੋਈ ਤੇ ਹਸਪੀਟਲ ਦੇ ਵਿੱਚ ਜਿਹੜਾ ਲੈ ਕੇ ਜਾਏਗਾ, ਉਹਨੂੰ 2000 ਰੁਪਇਆ ਇਨਾਮ ਦਿੱਤਾ ਜਾਏਗਾ। ਪਹਿਲੇ ਲੋਕੀ ਡਰਦੇ ਹੀ ਨਹੀਂ ਸੀ ਲੈ ਕੇ ਜਾਂਦੇ, ਕਿਉਂਕਿ ਪੁਲਿਸ ਵਾਲੇ ਜਿਹੜੇ ਸੀਗੇ ਉਹ ਕਹਿੰਦੇ ਸੀ ਸ਼ਾਇਦ ਤੂੰ ਹੀ ਮਾਰਿਆ ਇਹਨੂੰ। ਉਹਦੇ ਬਾਅਦ 45,000 ਜਿਹੜੀਆਂ ਨੌਕਰੀਆਂ, ਸਰਕਾਰੀ ਨੌਕਰੀਆਂ, ਉਹ ਮਾਨ ਸਰਕਾਰ ਨੇ ਦਿੱਤੀਆਂ। ਔਰ ਤੁਸੀਂ ਇਹ ਦੇਖੋ ਕਿ ਇੱਕ ਵੀ ਨੌਕਰੀ ਦੇ ਵਿੱਚ ਕਿਧਰੇ ਕੋਈ ਰੌਲਾ ਨਹੀਂ ਪਿਆ, ਪੂਰੀ ਟਰਾਂਸਪੇਰੈਂਸੀ ਦੇ ਨਾਲ, ਬਿਨਾਂ ਕਿਸੇ ਸਿਫਾਰਿਸ਼ ਤੋਂ, ਜਿਹੜਾ ਮੈਰਿਟ ਦੇ ਬੇਸ ਦੇ ਉੱਤੇ ਜਿਹੜਾ ਡਿਜ਼ਰਵ ਕਰਦਾ ਸੀ ਬੱਚਾ। ਉਹਦਾ ਰਿਜ਼ਲਟ ਕੀ ਹੋਇਆ? ਉਹਦਾ ਰਿਜ਼ਲਟ ਇਹ ਹੋਇਆ ਕਿ ਜਿਹੜੇ ਪੰਜਾਬ ਦੇ ਵਿੱਚੋਂ ਨੌਜਵਾਨ ਜਿਹੜੇ ਸਾਡੇ ਪਲੱਸ 2 ਤੋਂ ਬਾਹਰ ਭੱਜਦੇ, ਪੰਜਾਬ 'ਚ ਹੀ ਬੜਾ ਕੁਛ ਹੈ। ਉਹਦੇ ਨਾਲ ਕੀ ਹੋਇਆ ਕਿ ਰਿਵਰਸ ਮਾਈਗ੍ਰੇਸ਼ਨ ਸ਼ੁਰੂ ਹੋ ਗਈ। ਜਿਵੇਂ ਮਾਨ ਸਾਹਿਬ ਦੱਸਦੇ ਨੇ ਕਿ ਇੱਕ ਕੋਈ ਬੱਚਾ ਸੀਗਾ, ਉਹਦੇ ਘਰਦਿਆਂ ਨੇ ਕੋਈ ਪੈਲੀ ਵੇਚ ਕੇ ਪੈਸਾ ਇਕੱਠਾ ਕੀਤਾ, ਕੋਈ ਗਹਿਣਾ ਮਾਂ ਦਾ ਵੇਚ ਕੇ ਪੈਸਾ ਇਕੱਠਾ ਕੀਤਾ। ਜਦੋਂ ਸਾਰੇ ਪੈਸੇ 35-40 ਲੱਖ ਰੁਪਏ ਇਕੱਠਾ ਕਰ ਲਿਆ, ਕੋਈ ਕਿਸੇ ਦੀ ਸਿਫਾਰਿਸ਼ ਨਹੀਂ ਚੱਲਦੀ, ਮੈਰਿਟ ਦੇ ਬੇਸ ਦੇ ਉੱਤੇ ਜਿਹੜੀਆਂ ਉਹ ਨੌਕਰੀਆਂ ਦਿੱਤੀਆਂ ਜਾਂਦੀਆਂ। ਜਿਹੜੇ ਰਾਸ਼ਨ ਦੀ ਸਕੀਮ ਦੀ ਜਿਹੜੀ ਗੱਲ ਕਰੀਏ ਤੇ ਘਰ ਘਰ ਰਾਸ਼ਨ ਪਹੁੰਚਾ ਰਹੇ ਹਾਂ ਅਸੀਂ ਲੋਕ। ਔਰ ਉਹਦੇ ਬਾਅਦ ਸਰਕਾਰ, ਪੁਲਿਸ ਬੈਠਾ ਹੋਵੇ ਇੱਥੇ, ਤਹਿਸੀਲਦਾਰ ਬੈਠਾ ਹੋਵੇ, ਕਦੀ ਦੇਖਿਆ ਸੀ? ਇਹ ਸਿਰਫ ਇਸ ਸਰਕਾਰ ਦੀ ਤਾਕਤ ਹੈ, ਇਸ ਸਰਕਾਰ ਦੀ ਨੀਤੀ ਹੈ, ਇਸ ਸਰਕਾਰ ਦੀ ਨੀਅਤ ਹੈ।
ਅਸੀਂ ਲੋਕ ਕੰਮ ਕਰਨਾ ਚਾਹੁੰਦੇ ਹਾਂ। ਆ ਤੁਹਾਡੇ ਸ਼ਿਵਨਗਰ ਕਲੋਨੀ ਦੇ ਵਿੱਚ ਪਾਰਕ ਠੀਕ ਕਰਾਏ, ਹਾਂਜੀ, ਇੱਥੇ ਬਿਜਲੀ ਦੀ ਵਿਵਸਥਾ ਠੀਕ ਕਰਾਈ, ਇੱਥੇ ਲੋਕਾਂ ਦੀਆਂ ਪੈਨਸ਼ਨਾਂ ਲਗਾਈਆਂ, ਇੱਥੇ ਲੋਕਾਂ ਦੇ ਬਾਰ-ਬਾਰ ਇਸ ਇਲਾਕੇ 'ਚ ਸਾਡੇ ਲਾਟੀ ਭਲਵਾਨ ਜੀ ਖੜੇ ਆ। ਲਾਟੀ ਜੀ, ਇੱਧਰ ਆਓ, ਉੱਧਰ ਕਿਉਂ ਤੁਸੀਂ? ਕਿ ਇੱਕ ਮੌਕਾ ਜਿਵੇਂ ਤੁਸੀਂ ਮੈਨੂੰ ਦਿੱਤਾ, ਮੈਂ ਤੁਹਾਡੇ ਵਿੱਚ ਹੀ ਰਹਿਣਾ 24 ਘੰਟੇ। ਮੇਰੇ ਆਫਿਸ ਤੁਸੀਂ ਆ ਜਾਓ, ਨਾ ਹੀ ਉਹਦਾ ਕੋਈ ਬੂਹਾ ਹੈ ਨਾ ਬਾਰੀ ਹੈ, ਸੜਕ ਦੇ ਉੱਤੇ ਬੈਠਾ ਹੁੰਦਾ ਮੈਂ। ਧਾਲੀਵਾਲ ਸਾਹਿਬ, ਕਦੀ ਤੁਸੀਂ ਵੀ ਆ ਕੇ ਦੇਖਿਓ, ਕਦੀ ਉੱਥੇ ਆਇਓ ਦੇਖਿਓ, ਤੁਹਾਨੂੰ ਕਿਤੇ ਪੁੱਛਣ ਦੀ ਕੋਈ ਬੂਹਾ ਖੋਲਣ ਦੀ ਲੋੜ ਨਹੀਂ ਪਏਗੀ, ਸੜਕ ਦੇ ਉੱਤੇ ਬੈਠਾ ਹੁੰਦਾ। ਚਾਹੇ ਮੀਂਹ। ਸਾਡੇ ਧਾਲੀਵਾਲ ਸਾਹਿਬ, ਇਹਨਾਂ ਦੀ ਬਾਂਹ ਫੜ ਕੇ ਮੈਂ ਕੋਈ ਵੀ ਕੰਮ ਕਰਾ ਸਕਦਾ, ਤੁਹਾਡਾ ਕੋਈ ਕੰਮ ਜਿਹੜਾ ਅਧੂਰਾ ਨਹੀਂ ਰਹੇਗਾ। ਮੈਂ ਜੋ ਧਾਲੀਵਾਲ ਸਾਹਿਬ ਨੂੰ ਕਹਾਂਗਾ ਉਹੀ ਕੰਮ ਕਰਨਗੇ। ਇੱਕ ਮਿੰਟ ਤੋਂ ਪਹਿਲੇ ਹੁਣੇ ਰਸਤੇ 'ਚ ਆ ਰਹੇ ਸੀ, ਮੈਂ ਕਿਹਾ ਤਾਂ ਫੋਨ ਕਰੋ, ਉਸੇ ਵੇਲੇ ਕੀਤਾ। ਤੁਹਾਡੇ ਵਰਗੇ ਆਮ ਘਰਾਂ ਦੇ ਵਿੱਚੋਂ ਨਿਕਲੇ ਆ, ਤੁਹਾਡੇ ਵਰਗੇ ਹੀ ਆ ਅਸੀਂ, ਕੋਈ ਐ ਨਹੀਂ ਹੈ ਕਿ ਕਹਿ ਲਓ ਕਿ ਕੋਈ ਬਜ਼ੁਰਗ ਕੋਈ ਲੀਡਰ ਸੀਗਾ ਨਾ, ਧਾਲੀਵਾਲ ਸਾਹਿਬ ਦਾ ਵੀ ਕੋਈ ਬਜ਼ੁਰਗ ਲੀਡਰ ਨਹੀਂ ਸੀਗਾ। ਅਸੀਂ ਲੋਕ ਜਿਹੜੇ ਆ ਤੁਹਾਡੇ ਵਾਂਗੂ ਆਮ ਘਰਾਂ ਦੇ ਵਿੱਚੋਂ ਨਿਕਲੇ ਆ, ਸਾਨੂੰ ਪਤਾ ਹੈ ਕਿ ਆਮ ਬੰਦੇ ਦਾ ਦੁੱਖ ਕੀ ਹੈ, ਦਰਦ ਕੀ ਹੈ, ਕੀ ਤਕਲੀਫ ਹਨ, ਅਸੀਂ ਸਮਝਦੇ ਹਾਂ। ਇਹ ਜਿਹੜੇ ਅਰਬਾਪਤੀ ਲੋਕ ਨੇ, ਇਹ ਜਿਹੜੇ ਅੰਬੈਸਡਰ ਰਹੇ ਨੇ ਅਮਰੀਕਾ ਦੇ ਵਿੱਚ, ਜਿਨ੍ਹਾਂ ਦੀ ਧੌਣ ਹੀ ਆਉਂ ਰਹਿੰਦੀ, ਆਉਂ ਆਉਂ ਹੁੰਦੀ, ਗੱਲ ਸੁਣਨਗੇ? ਕੋਈ ਨਹੀਂ ਸੁਣੇਗਾ। ਸੋ ਕਹਿਣ ਦਾ ਮਤਲਬ ਹੈ ਕਿ ਇਸ ਹਿੰਦੁਸਤਾਨ ਦੇ ਵਿੱਚ ਜਿਹੜਾ ਸੱਚ ਦੇ ਹੱਕ ਦੀ ਆਵਾਜ਼ ਚੁੱਕਦਾ, ਉਹਨੂੰ ਫੜ ਕੇ ਪਾਰਟੀ ਅੰਦਰ ਦੇ ਦਿੰਦੀ ਕੇਂਦਰ ਸਰਕਾਰ। ਅਗਰ ਤੁਸੀਂ ਚਾਹੁੰਦੇ ਹੋ, ਇਸ ਤਾਨਾਸ਼ਾਹ ਸਰਕਾਰ ਤੋਂ ਛੁਟਕਾਰਾ ਪਾਉਣਾ ਚਾਹੁੰਦੇ ਹੋ, ਤੇ ਇੱਕ ਮੌਕਾ ਤੁਹਾਨੂੰ, ਸਾਨੂੰ ਸਾਰਿਆਂ ਨੂੰ ਧਾਲੀਵਾਲ ਸਾਹਿਬ ਨੂੰ ਦੇਣਾ ਪਏਗਾ, ਤਾਂ ਜੋ ਤੁਹਾਡੀ ਆਵਾਜ਼ ਬਣ ਕੇ ਪਾਰਲੀਮੈਂਟ ਦੇ ਵਿੱਚ ਜਾਣ, ਸੰਸਦ ਦੇ ਵਿੱਚ ਜਾਣ ਔਰ ਉੱਥੇ ਜਾ ਕੇ ਗੂੰਜਣ, ਤੁਹਾਡੇ ਹੱਕ ਦੀ ਆਵਾਜ਼ ਚੁੱਕਣ, ਤੁਹਾਡੇ ਸੱਚ ਦੀ ਆਵਾਜ਼ ਚੁੱਕਣ ਉੱਥੇ ਤੁਹਾਡੇ। ਤੇ ਕਿੰਨੇ ਦਿਲ ਨੂੰ ਕਿੰਨਾ ਦੁੱਖ ਹੁੰਦਾ ਉਸ ਵੇਲੇ। ਅਗਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਬੱਚੇ ਤੁਹਾਡੇ ਕੋਲ ਰਹਿਣ, ਤੇ ਇੱਕ ਮੌਕਾ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਰਡ ਨੰਬਰ 53 ਦੇ ਵਿੱਚ, 53 ਨੰਬਰ ਵਾਰਡ ਜਿਹੜੀ ਹੈ, ਉਹਦੇ ਚ ਇਸ ਵੇਲੇ ਸੈਂਟਰ ਹਲਕੇ ਦੇ ਵਿੱਚ ਆਪਾਂ ਮੀਟਿੰਗ, ਛੋਟੇ ਵੀਰ ਲਾਟੀ ਪਹਿਲਵਾਨ ਜੀ, ਦਿੱਤਾ ਜੀ, ਸਾਰੇ ਹੀ ਪਾਰਟੀ ਦੇ ਵਰਕਰ, ਨੀਲਮ ਭੈਣ ਜੀ, ਸ਼ੋਭਾ ਭੈਣ ਜੀ, ਜਿੰਨੇ ਵੀ ਤੁਸੀਂ ਆਏ ਹੋ, ਬਸ ਤੁਹਾਨੂੰ ਜਿੱਦਾਂ ਡੇਢ ਜਿਹੜਾ ਚੋਣਾਂ ਦਾ ਹੋ ਗਿਆ, ਆਪਾਂ ਸੱਤਵੇਂ ਗੇੜ ਦੇ ਵਿੱਚ ਹੈ। ਆਪਾਂ ਲਾਸਟ ਦੇ ਵਿੱਚ 1 ਜੂਨ ਨੂੰ ਜਿਹੜਾ ਉਹ ਵੋਟਾਂ ਪਾਉਣੀਆਂ। ਬਸ ਜਦੋਂ ਅਸੀਂ ਕੰਧਾਂ ਤੇ ਪੋਸਟਰ ਬੈਨਰ ਲਾਉਂਦੇ ਸੀਗੇ, ਅਸੀਂ ਇੱਕੋ ਗੱਲ ਕਹਿੰਦੇ ਸੀਗੇ, ਇੱਕ ਮੌਕਾ ਕੇਜਰੀਵਾਲ ਨੂੰ, ਇੱਕ ਮੌਕਾ ਭਗਵੰਤ ਮਾਨ ਨੂੰ। ਪੰਜਾਬ ਦੇ ਲੋਕਾਂ ਨੇ ਬਹੁਤ ਵੱਡਾ ਮੌਕਾ ਦਿੱਤਾ, ਅੱਜ ਉਹਨਾਂ ਦਾ ਫ੍ਰੀ ਹੋ ਸਕੇ। ਇਸ ਵੇਲੇ 865 ਮੁਹੱਲਾ ਕਲੀਨਿਕ ਜਿਹੜੇ ਉਹ ਪੰਜਾਬ ਦੇ ਵਿੱਚ ਬਣ ਗਏ। ਔਰ ਅਸੀਂ ਇਹ ਗੱਲ ਕਹੀ ਸੀਗੀ ਕਿ ਗਰੀਬਾਂ ਦੇ ਬੱਚਿਆਂ ਨੂੰ ਚੰਗੀ ਐਜੂਕੇਸ਼ਨ ਦੇਣ ਲਈ, ਚੰਗੀ ਸਹੂਲਤ ਦੇਣ ਵਾਸਤੇ ਅਸੀਂ ਵਧੀਆ ਪੜ੍ਹਾਈ ਜਿਹੜੀ ਉਹ ਸਾਨੂੰ ਦੇਣਗੇ। ਉਹ ਤੋਂ ਬਾਅਦ ਅਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਸਰਕਾਰੀ ਨੌਕਰੀ ਦਿੱਤੀ। ਅਸੀਂ ਵਾਅਦਾ ਕੀਤਾ ਸੀਗਾ ਕਿ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ। ਅਸੀਂ ਉਹ ਵੀ 15,000 ਮੁਲਾਜ਼ਮ ਜਿਹੜਾ ਪੱਕਾ ਕੀਤਾ। ਸਾਡਾ ਇੱਕ ਵਾਅਦਾ ਜਿਹੜਾ ਉਹ ਰਹਿ ਗਿਆ, ਜਿਹੜਾ ਅਸੀਂ ਆਪਣੀਆਂ ਮਾਵਾਂ ਭੈਣਾਂ ਨੂੰ 1000 ਰੁਪਇਆ ਪੈਨਸ਼ਨ ਦਾ ਐਲਾਨ ਕੀਤਾ ਸੀਗਾ। ਚਾਹ ਕਿਹਾ ਕਿ ਜਲਦੀ ਸਾਡੀਆਂ ਮਾਵਾਂ ਭੈਣਾਂ ਦੀ ਗਰੰਟੀ ਜਿਹੜੀ ਆ ਉਹ ਪੂਰੀ ਹੋਣ ਜਾ ਰਹੀ ਆ। ਜਲਦੀ ਅਸੀਂ ਆਪਣੀਆਂ ਮਾਵਾਂ ਭੈਣਾਂ ਨੂੰ ਮਤਲਬ ਜਿਹੜੀ ਉਹ ਗਰੰਟੀ ਦੇਣ ਜਾ ਰਹੇ ਹਾਂ। ਸੋ ਅਸੀਂ ਜੋ ਕਿਹਾ ਸੀ ਉਹ ਕੀਤਾ। ਹੁਣ ਕਿਉਂਕਿ ਲੋਕ ਸਭਾ ਦੀ ਇਲੈਕਸ਼ਨ ਹੈ, ਸਾਡਾ ਸ਼ਹਿਰ ਬਹੁਤ ਤੁਹਾਨੂੰ ਪਿਆਰੇ ਡਾਕਟਰ ਗੁਪਤਾ ਜੀ ਨੂੰ ਵੋਟਾਂ ਪਾਈਆਂ। ਇਸੇ ਤਰ੍ਹਾਂ ਮੈਨੂੰ 1 ਜੂਨ ਨੂੰ ਜਿਹੜਾ ਤੁਸੀਂ ਵੋਟਾਂ ਪਾਉਣੀਆਂ, 1 ਜੂਨ ਨੂੰ ਝਾੜੂ ਦਾ ਚੋਣ ਨਿਸ਼ਾਨ ਦੀ ਮਸ਼ੀਨ ਜਿਹੜੀ ਦੱਬਣੀ ਹੈ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਜਿੰਨੇ ਰਹਿੰਦੇ, ਜਿੰਨਾ ਡਾਕਟਰ ਸਾਹਿਬ ਫੰਡ ਮੰਗਣਗੇ, ਜੋ ਮੰਗਣਗੇ, ਉਹ ਸਭ ਮੈਂ ਦਊਂਗਾ। ਉਹ ਤੁਹਾਡੇ ਇਲਾਕੇ ਦੇ ਰਹਿੰਦੇ ਕੰਮ ਜਿਹੜੇ ਉਹ ਸਾਰੇ ਆਪਾਂ ਕਰਵਾਵਾਂਗੇ। ਤੁਸੀਂ ਪਹਿਲੀ ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾਉਣੀਆਂ। ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ।